ਨਕੌਦਰ ਚ ਖਾਕੀ ਵਰਦੀ ਨੂੰ ਲੱਗਿਆ ਦਾਗ ਹੋਮਗਾਰਡ ਦੇ ਦੋ ਮੁਲਾਜ਼ਮਾਂ ਵੱਲੋਂ ਸਾਬਕਾ ਕਾਲੀ ਕਾਉਂਸਲਰ ਦੇ ਪੁੱਤਰ ਨੂੰ ਕੀਤਾ ਗਿਆ ਸੀ ਅਗਵਾ ਅਤੇ 50000 ਫਰੋਤੀ ਦੀ ਕੀਤੀ ਗਈ ਸੀ ਮੰਗ ਨਕੌਦਰ ਤੋਂ ਆਡੀ ਰਾਮਾ ਦੀ ਰਿਪੋਰਟ ਵਿੱਚ ਜਿਹੜਾ 66 ਨੰਬਰ ਐਫਆਈਆਰ ਲੋਚ ਕੀਤੀ ਗਈ ਹੈ ਇਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ ਭਗਵਾਨ ਸਿੰਘ ਵੱਲੋਂ ਕਿ ਉਹਨਾਂ ਦੇ بیٹے ਨੂੰ ਕਿਸੇ ਨੇ ਕਿਡਨਾਪ ਕਰ ਲਿਆ ਤੇ ਉਹਨਾਂ ਨੂੰ ਇੱਕ ਫੋਨ ਆਇਆ ਕਿ ਜਿਹਦੇ ਵਿੱਚ 50000 ਰੁਪਏ ਦੀ ਫਰੋਤੀ ਦੀ ਮੰਗ ਕੀਤੀ ਗਈ ਸੀ ਜਿਹਨੂੰ ਲੋਕਲ ਪੁਲਿਸ ਨੇ ਬੜੀ ਮੁਸਤੈਦਿ ਦੀ ਨਾਲ ਹੱਲ ਕਰਦੇ ਹੋਏ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕੀਤੀ ਗਈ ਤਾਂ ਇਹਦੇ ਵਿੱਚ ਪਤਾ ਲੱਗਾ ਕਿ ਇਹ ਵਿੱਚ ਤਿੰਨ ਬੰਦੇ ਸ਼ਾਮਲ ਆ ਜਿਹੜੇ ਕਿ ਦੱਖਣੀ ਅੱਡੇ ਤੋਂ ਨਵਜੋਤ ਸਿੰਘ ਨੂੰ ਜਿਹੜਾ ਚੱਕ ਕੇ ਲਗਾ ਸੀਗੇ ਸਵਿਫਟ ਗੱਡੀ ਦੇ ਵਿੱਚ ਡੂਰਿੰਗ ਇਨਵੈਸਟੀਗੇਸ਼ਨ ਦੇ ਕਾਲ ਸਾਹਮਣੇ ਇਹ ਜਿਹੜੇ ਤਿੰਨ ਜਾਣੇ ਸੀਗੇ ਉਹਨਾਂ ਦੇ ਵਿੱਚੋਂ ਦੋ ਮੁਲਾਜ਼ਮ ਜਿਹੜੇ ਆ ਉਹ ਹੋਮ ਗਾਰਡਨ ਨਾਲ ਸੰਬੰਧਤ ਸੀਗੇ ਇਹਨਾਂ ਦੇ ਵਿੱਚੋਂ ਇੱਕ ਹੈਗਾ ਰੋਹਿਤ ਗੱਲ ਇੱਕ ਗੁਰਪ੍ਰੀਤ ਰੋਹਿਤ ਗੱਲ ਇਹ ਕੋਰਟ ਕੰਪਲੈਕਸ ਦੇ ਵਿੱਚ ਲੱਗਾ ਹੋਇਆ ਸੀਗਾ ਤੇ ਗੁਰਪ੍ਰੀਤ ਕਪੂਰਥਲਾ ਜੇਲ੍ਹ ਦੇ ਵਿੱਚ ਡਿਊਟੀ ਤੇ ਸੀਗਾ ਜਿੱਥੋਂ ਐਬਸੈਂਟ ਚੱਲ ਰਿਹਾ ਤੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਗੁਰਪ੍ਰੀਤ ਨੂੰ ਆ ਉਹ ਹਾਲੇ ਤੱਕ ਉਹ ਫਰਾਰ ਚੱਲਿਆ ਜਾ ਰਿਹਾ ਤੇ ਰੋਹਿਤ ਗੱਲ ਨੂੰ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ ਸਰ ਜਿਹੜੇ ਮੁਲਾਜ਼ਮਾਂ ਤੇ ਪਰਚਾ ਦਰਜ ਕੀਤਾ ਗਿਆ ਇਹਨਾਂ ਤੇ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ ਹੈਗਾ ਨਹੀਂ ਇਹਨਾਂ ਤੇ ਪਹਿਲਾਂ ਕੋਈ ਵੀ ਅਪਰਾਧਿਕ ਮਾਮਲਾ ਦਰਜ ਨਹੀਂ ਹੈ ਕੋਈ ਨਸ਼ਾ ਵਗੈਰਾ ਕਰਨ ਦੀ ਆਦਤ ਹੀ ਹੈਗੀ ਹੈ ਕਿ ਹੁਣ ਇਹਨਾਂ ਦਾ ਟੈਸਟ ਵਗੈਰਾ ਕਰਾਵਾਂਗੇ ਫਿਲਹਾਲ ਇਹ ਗੱਲ ਸਾਹਮਣੇ ਨਹੀਂ ਆਈ ਇਹ ਇਹ ਜਿਹੜੀ ਫਰੋਤੀ ਦਾ ਮਾਮਲਾ ਹੈਗਾ ਵਾ ਇਹਨਾਂ ਨੇ ਪਹਿਲੀ ਵਾਰੀ ਫਰੋਤੀ ਮੰਗੀ ਜਾਂ ਪਹਿਲਾਂ ਵੀ ਕਦੇ ਇਸ ਤਰ੍ਹਾਂ ਦਾ ਮਾਮਲਾ ਹੈ ਇਹ ਡੂਰਿੰਗ ਇਨਵੈਸਟੀਗੇਸ਼ਨ ਇਹ ਚੀਜ਼ਾਂ ਇੱਟੀਆਂ ਅਸੀਂ ਵੈਰੀਫਾਈ ਕਰਾਂਗੇ ਕਿ ਫਸਟ ਫਸਟ ਵਾਰ ਇਹ ਹੋਇਆ ਸੀ ਕਿ ਜਾਂ ਇਹ ਪਹਿਲਾਂ ਵੀ ਹੋਇਆ ਚੀਜ਼ ਕਰ ਚੁੱਕੇ ਨੇ ਕਿਹੜਾ ਇਹਨਾਂ ਨੇ ਕਿਨੈਪਿੰਗ ਕੀਤੀ ਕਿਹੜੀ ਗੱਡੀ ਚ ਕੀਤੀ ਤੇ ਕਿੱਥੇ ਲੈ ਕੇ ਗਏ ਕੁਝ ਪਤਾ ਲੱਗਾ ਸੀ ਇਹ ਸਵਿਫਟ ਡਿਜ਼ਾਇਰ ਸੀਗੀ ਸਿਲਵਰ ਨੰਬਰ ਸਿਲਵਰ ਕਲਰ ਦੀ ਸੀ ਗੱਡੀ ਪੀਬੀ 010 ਡੀਏ 93 13 ਤੇ ਵੱਖਰੇ ਵੱਖਰੇ ਏਰੀਆ ਦੇ ਵਿੱਚ ਇਹਨਾਂ ਨੂੰ ਘੁਮਾਈ ਗਏ ਲੋਕਲ ਦੇ ਵਿੱਚ ਅਰ ਜਦੋਂ ਪੁਲਿਸ ਦੇ ਕੋਲੇ ਚੀਜ਼ ਆਈ ਸਾਹਮਣੇ ਤਾਂ ਪੁਲਿਸ ਨੇ ਇਸ ਚੀਜ਼ ਨੂੰ ਹੱਲ ਕਰ ਲਿਆ ਠੀਕ ਹੈ ਸਰ ਹੁਣ ਤੱਕ ਅਰੈਸਟ ਕੀ ਦੀ ਪਈ ਹੈ ਹਲੇ ਇੱਕ ਸਿਰਫ ਰੋਹਿਤ ਗਿਲ ਦੀ ਜਿਹੜੀ ਅਰੈਸਟ ਹੋਈ ਆ ਦੋ ਜਿਹੜੇ ਆ ਇੱਕ ਹੈਗਾ ਮੁੰਡਾ ਗੁਰਪ੍ਰੀਤ ਇੱਕ ਨਾਲ ਜਿਹੜਾ ਪ੍ਰਾਈਵੇਟ ਵਿਅਕਤੀ ਸੀਗਾ ਜੈਕਅਪ ਉਹ ਹਲੇ ਅਰੈਸਟ ਨਹੀਂ ਹੋਆ ਤੇ ਸਰ ਕਿਹੜੀ ਤਾਰਾ ਦੇ ਦੀ ਮਾਮਲਾ ਦਰਜ ਕੀਤਾ ਗਿਆ ਇਹਦੇ ਵਿੱਚ ਅਸੀਂ ਜਿਹੜੇ 67 ਨੰਬਰ ਐਫ ਆਰ ਲੌਂਚ ਕੀਤੀ ਹੈ 386 342 506 511 34 ਆਪਕੋ ਸੀ ਜਦ ਦੀ ਨੇ ਐਫ ਆਰ ਲੌਂਚ ਕੀਤੀ ਸਰ ਹੁਣ ਅਗਲੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੀ ਕਾਰਵਾਈ ਇਹ ਕਰਾਂਗੇ ਪਰ ਨਾ ਜਿਹੜੇ ਰਹਿੰਦੇ ਆ ਉਹਨਾਂ ਨੂੰ ਫੜਾਂਗੇ ਤੇ ਪਲੱਸ ਅਸੀਂ ਇਹ ਇਨਵੈਸਟੀਗੇਟ ਕਰਾਂਗੇ ਕਿ ਹੋਰ ਇਹੋ ਜਿਹੜੇ ਕਿੰਨੇ ਮੈਟਰ ਹੋ ਚੁੱਕੇ ਆ ਸਰ ਜਿਹੜਾ ਰੋਹਿਤ ਗਿੱਲ ਖੜਿਆ ਹੈਗਾ ਵਾ ਇਹ ਤੇ ਪਹਿਲਾਂ ਵੀ ਅਪਰਾਧਿਕ ਮਾਮਲਾ ਨਹੀਂ ਨਹੀਂ ਇਹ ਤਾਂ ਪਹਿਲਾਂ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ